ਸਸਿਕਾ ਜੀ ਇਹ ਬੜੀ ਦੇਰ ਤੋਂ ਕਿਹਾ ਜਾਂਦਾ ਕਿ ਪਟਾਰੇ ਨੂੰ ਹਾੜਾਂ ਦੀ ਮਾਰ ਹੈ ਤੇ ਬੜੇ ਪੁਰਾਣੇ ਸਮੇਂ ਤੋਂ ਮਤਲਬ ਇੱਥੇ ਨਾ ਪੀਰੀਆਡਿਕਲੀ ਹਾੜ ਆਂਦੇ ਰਹਿੰਦੇ ਆ ਜਿਹੜੇ ਇੱਕ ਤਾਂ ਪਿੱਛੇ 2023 ਚ ਆਏ ਸੀ ਇਸ ਤੋਂ ਪਹਿਲਾਂ ਜਿਹੜੇ 93 94 ਚ ਆਏ ਸੀਗੇ ਇਹਦੇ ਵਿੱਚ ਛੋਟੇ-ਮੋਟੇ ਹੋਰ ਵੀ ਮੈਂ ਹਾੜ ਦੇਖ ਚੁੱਕਿਆ ਔਰ ਆਂਦੇ ਆ ਲਗਾਤਾਰ ਤੇ ਮੈਂ ਇੱਕ ਡਾਕਟਰ ਹੋਣ ਦੇ ਨਾਤੇ ਇਹਦੀ ਪੂਰੀ ਸੈਂਟੀਫਿਕ ਸਟੱਡੀ ਕਰਕੇ ਮੈਨੂੰ ਲੱਗਿਆ ਵੀ ਇਹ ਮਤਲਬ ਜਿਹੜੇ ਪਟਿਆਲੇ ਨੂੰ ਹੜਾਂ ਦੀ ਮਾਰ ਆ ਇਹ ਸਾਡੀ ਕਿਸਮਤ ਮਾੜੀ ਨਹੀਂ ਆ ਨਾ ਕੋਈ ਇਹ ਕੋਈ ਕਰੋਪੀ ਆ ਇਹ ਉਹਨਾਂ ਦੀ ਮਾਰ ਆ ਜਿਹੜੇ ਜਦੋਂ ਜਦੋਂ ਨਦੀ ਮਤਲਬ ਚੜ ਜਾਂਦੀ ਆ ਤੇ ਨੱਥ ਚੂੜਾ ਦੇਣ ਵਾਲੇ ਉਹਨਾਂ ਦੀ ਮਾਰ ਆ ਇਹ ਗਵਰਨਮੈਂਟ ਦੀਆਂ ਜਿਹੜੀਆਂ ਗਲਤ ਪਾਲਿਸੀਜ਼ ਆ ਉਹਦੀ ਮਾਰ ਆ ਔਰ ਇਹ ਜਿਹੜੀ ਪਟਿਆਲਾ ਕੀ ਰਾਓ ਆ ਇਹ ਚੰਡੀਗੜ੍ਹ ਤੋਂ ਚੱਲਦੀ ਆ ਮੁਹਾਲੀ ਫਤਿਹਗੜ੍ਹ ਸਾਹਿਬ ਫਿਰ ਇਹ ਪਟਿਆਲੇ ਚ ਆਂਦੀ ਆ ਜਿਹੜੀ ਕਿ ਗੁਰਦੁਆਰਾ ਆਕੜ ਸਾਹਿਬ ਤੋਂ ਉਧਰੋਂ ਆਪਣੇ ਇੰਟਰ ਕਰਦੀ ਆ ਪਰੇ ਦੀਆਂ ਬਹੁਤ ਸਾਰੀਆਂ ਟ੍ਰਿਬਿਊਟਰੀਆਂ ਜਿਹੜੀਆਂ ਛੋਟ-ਛੋਟੀਆਂ ਇਹਦੇ ਵਿੱਚ ਪਾਣੀ ਪੰਦੀ ਆ ਗਈਆਂ ਤੇ ਉਹਦੀ ਸਾਰੀ ਸੈਨੀਟਿਕ ਮੈਨੇਜਮੈਂਟ ਕਰਾਂਗੇ ਜੀ ਇੱਕ ਤਾਂ ਚੰਡੀਗੜ੍ਹ ਤੋਂ ਲੈ ਕੇ ਪਟਿਆਲੇ ਦਾ ਕਾਨ ਤੱਕ ਇਹਦੇ ਤੇ ਘੱਟੋ-ਘੱਟ 1000 ਖੂਹ ਬਣਾਵਾਂਗੇ ਜਿਹੜੇ 15x30 ਫੁੱਟ ਦੇ ਹੋਣਗੇ ਜਿਹੜੇ ਜਿਨ੍ਹਾਂ ਦੇ ਵਿੱਚ ਜੜੀ ਇੱਟਾਂ ਦੀ ਜਾਲੀ ਬਣੇਗੀ ਔਰ ਉਹ 1.5-1.5 2-2 ਲੱਖ 5-5 ਲੱਖ ਲੀਟਰ ਪਾਣੀ ਪੀਣਗੇ ਔਰ ਦੂਜਾ ਇਹਦਾ ਮੇਨ ਇਸ਼ੂ ਸੀਗਾ ਜੀ ਜਿਹੜਾ ਐਸੋਡੇ ਅਸੀਂ ਖੜੇ ਹਾਂ ਡੀਅਰ ਪਾਰਕ ਉਹਦੇ ਨਾਲ ਜਿਹੜੀ ਲੱਗਦੀ ਹੈ ਇੱਥੇ ਆ ਕੇ ਬਹੁਤ ਇਹਦਾ ਜਿਹੜਾ ਹੈਗਾ ਪਿੱਛੋਂ ਜਿੰਨਾ ਪਾਣੀ ਆਂਦਾ ਇਹਦੀ ਕਪੈਸਿਟੀ ਤੀਜਾ ਚੌਥਾ ਹਿੱਸਾ ਰਹਿ ਜਾਂਦੀ ਉਹਨੂੰ ਡਾਫ ਕਹਿੰਦੇ ਆ ਜੀ ਇੱਥੇ ਡਾਫ ਲੱਗ ਜਾਂਦੀ ਹੈ ਰੋਕ ਲੱਗ ਜਾਂਦੀ ਹੈ ਤੇ ਉਹਦੇ ਨਾਲ ਜਿਹੜਾ ਹੈਗਾ ਜਿੰਨੀਆਂ ਵੀ ਤੁਹਾਡੀਆਂ ਕਲੋਨੀਆਂ ਆਉਂਦੀਆਂ ਚਾਹੇ ਉਹ ਅਰਬਨ ਸਟੇਟ ਹੈ ਜੀ ਫਰੈਂਚ ਕਲੋਨੀਆ ਗੋਬਿੰਦਨਗਰ ਅੱਗੇ ਆ ਕੇ ਜਿਹੜਾ ਤੁਹਾਡਾ ਮਤਲਬ ਜਿੰਨੀਆਂ ਵੀ ਸ਼ਹਿਰ ਵਾਲੇ ਪਾਸੇ ਜਿੰਨੀਆਂ ਕਲੋਨੀਆਂ ਪੈਂਦੀਆਂ ਤੇਜਬਾ ਕਲੋਨੀ ਸਾਰੀਆਂ ਜਿੰਨੀਆਂ ਵੀ ਪੈਂਦੀਆਂ ਉਹ ਸਾਰੀਆਂ ਡੁੱਬ ਜਾਣੀਆਂ ਜਿਹੜੀਆਂ ਨਦੀ ਦੇ ਉਪਰਲੇ ਪਾਸੇ ਪੈਂਦੀਆਂ ਤੇ ਕਈ ਵਾਰੀ ਤਾਂ ਜਿਹੜਾ ਇੱਕ ਵਾਰ ਸੀਗਾ 93 94 ਵਾਲਿਆਂ ਦੇ ਵਿੱਚ ਤਾਂ ਪੂਰਾ ਸ਼ਹਿਰ ਡ ਤ੍ਰਿਪੜੀ ਵਾਲਾ ਏਰੀਆ ਗੁਰਨਾਨਕ ਨਗਰ ਸਾਰਾ ਤੇ ਇਹਦੀ ਕਪੈਸਿਟੀ ਅਸੀਂ ਉਨੀ ਕਰਦੇ ਆ ਜਿੰਨੀ ਇੰਡਰਲੈਕਟ ਤੇ ਆ ਜਿੰਨੀ ਦੌਲਤਪੁਰ ਹੱਡ ਤੇ ਹੋਏਗੀ ਉਨੀ ਇੱਥੇ ਹੋਏਗੀ ਤਾਂ ਕਿ ਪਾਣੀ ਅੱਗੇ ਲੰਘ ਜਾ ਕਗਰਵਿਸ਼ਤ ਜਾਣਾ ਹੈ ਇਸ ਤੋਂ ਸવાય ਸਾਡੀ ਕੋਸ਼ਿਸ਼ ਆ ਕਿ ਅਸੀਂ ਪਾਣੀ ਨੂੰ ਹਾਰਵੈਸਟ ਕਰਾਂਗੇ ਸਾਰੇ ਪੁਆਇੰਟ ਤੇ ਹਾਰਵੈਸਟ ਕਰਾਂਗੇ ਤੇ ਮੈਂ ਪਟਿਆਲੇ ਦੇ ਜਿਹੜੇ ਬਸਨੀਕਾ ਉਹਨਾਂ ਨੂੰ ਮੈਂ ਯਕੀਨ ਦਿਵਾਉਣਾ ਕਿ ਪਟਿਆਲੇ ਨੂੰ ਨਾ ਤਾਂ ਹੜਾਂ ਦੀ ਮਾਰ ਪਵੇਗੀ ਤੇ ਨਾ ਉਹਨਾਂ ਲੀਡਰਾਂ ਦੀ ਮਾਰ ਪੈਗੀ ਜਿਨ੍ਹਾਂ ਨੇ ਸਾਨੂੰ ਇੱਕ ਕੁਦਰਤ ਦਾ ਸ਼ਰਾਪ ਸਾਨੂੰ ਦੱਸਦੇ ਰਿਹਾ ਅੱਜ ਤੱਕ ਇਹ ਕੁਦਰਤ ਦਾ ਸ਼ਰਾਪ ਨਹੀਂ ਉਹਨਾਂ ਲੀਡਰਾਂ ਦਾ ਉਹਨਾਂ ਦੀ ਲੀਡਰਸ਼ਿਪ ਦਾ ਸ਼ਰਾਪ ਸੀਗਾ ਜਿਹੜੇ ਅੱਜ ਤੱਕ ਸਾਨੂੰ ਗੁਮਰਾਹ ਕਰਦੇ ਰਿਹਾ ਸੋਨੇ ਦੇ ਨੱਥ ਚੋੜੇ ਦੇ ਕੇ ਤੇ ਅਸੀਂ ਇਹਦਾ ਇੱਕ ਵਿਗਿਆਨਕ ਹੱਲ ਕਰਾਂਗੇ ਔਰ ਪੱਕਾ ਹੱਲ ਕਰਾਂਗੇ ਪਟਾਲੇ ਦੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਹੜਾਂ ਦੀ ਪ੍ਰੋਬਲਮ ਨਹੀਂ ਆਊਗੀ ਬਸ ਜਿਹੜਾ ਉਹਨਾਂ ਦੇ ਆਉਣ ਵਾਸਤੇ ਅਸੀਂ ਕਰੋੜਾਂ ਲੀਟਰ ਜਿਹੜਾ ਪਾਣੀ ਹੈ ਉਹ ਜ਼ਮੀਨ ਦੇ niche ਜਮਾ ਕਰਾ ਦਾਂਗੇ ਜਿਵੇਂ ਆਪਾਂ ਆਪਣੇ ਬੱਚਿਆਂ ਲਈ ਬੈਂਕ ਵਿੱਚ ਐਫਡੀ ਕਰਾਣੇ ਅਸੀਂ ਪਾਣੀ ਦੀ ਐਫਡੀ ਕਰਾ ਕੇ ਜਾਏਗੀ ਭਗ ਜਿਹੜੀ ਉਹਨਾਂ ਦੀ ਮਤਲਬ ਇੱਕ ਸੈਂਟਿਫਿਕ ਅਪਰੋਚ ਆ ਉਹਦਾ ਰਿਜ਼ਲਟ ਆ ਕਿ ਅਸੀਂ ਜਿਹੜਾ ਹੈਗਾ ਇਹ ਕੰਮ ਸਾਰਾ ਕਰ ਪਾ ਰਹੇ ਹਾਂ ਤੇ ਮੈਂ ਸਾਰਿਆਂ ਨੂੰ ਯਕੀਨ ਦਿਵਾਉਣਾ ਪਟਿਆਲੇ ਵਾਲਾ ਉਹਨੂੰ ਕਿ ਪਟਿਆਲੇ ਦੇ ਵਿੱਚ ਜਿਹੜੇ ਹੜ ਆਣੇ ਆ ਬੰਦ ਬਹੁਤ ਬਹੁਤ ਧੰਨਵਾਦ